ਕਲਕੱਤੇ ਦੇ ਵਿੱਚ ਹੋਈ ਮੰਦਭਾਗੀ ਘਟਨਾ ਤੋਂ ਬਾਅਦ ਸਮੁੱਚੇ ਭਾਰਤ ਦੇ ਡਾਕਟਰ ਜਿਹੜੇ ਨੇ ਕਿ ਉਹ ਰੋਸ ਵਿਅਕਤ ਕਰਦੇ ਪਏ ਨੇ। ਇਸ ਵਕਤ ਮੇਰੇ ਮਗਰ ਤੁਸੀਂ ਤਸਵੀਰ ਵੇਖ ਪਾ ਰਹੇ ਹੋ, ਜਲੰਧਰ ਦੇ ਈਐਸਆਈ ਹਸਪੀਟਲ ਦੀ ਹੈ। ਪੀਸੀਐਮਐਸ ਐਸੋਸੀਏਸ਼ਨ ਦੇ ਤਮਾਮ ਡਾਕਟਰ ਨੇ, ਨਰਸਿਸ ਨੇ, ਇਸ ਵਕਤ ਪ੍ਰੋਟੈਸਟ ਕੀਤਾ ਜਾ ਰਿਹਾ। ਕੇਵਲ ਤੇ ਕੇਵਲ ਅੱਜ ਇਸ਼ੂ ਹੈ ਸਿਕਿਉਰਿਟੀ ਦਾ। ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ, ਬੀਤੇ ਮਹੀਨਿਆਂ ਦੇ ਵਿੱਚ ਬੜੀਆਂ ਐਸੀਆਂ ਵਾਰਦਾਤਾਂ ਨੇ, ਚਾਹੇ ਉਹ ਡਾਕਟਰਾਂ ਦੇ ਨਾਲ ਮਿਸਬਿਹੇਵ ਦੀਆਂ ਹੋਣ, ਚਾਹੇ ਹੋਰ ਉਹਨਾਂ ਦੇ ਕੋਈ ਮਸਲੇ ਹੋਣ, ਖਾਸ ਤੌਰ ਤੇ ਡਿਊਟੀ ਤੇ ਜਦੋਂ ਉਹ ਹਾਜ਼ਰ ਰਹਿੰਦੇ ਨੇ। ਇਸ ਵਕਤ ਮੇਰੇ ਨਾਲ ਵਰਕਿੰਗ ਪ੍ਰੈਜ਼ੀਡੈਂਟ ਬਲਜਿੰਦਰ ਸਿੰਘ ਮੌਜੂਦ ਨੇ। ਸਟੇਟ ਨਾਲ ਗੱਲ ਹੋਈ ਹੈ, ਜਿਸ ਤਰੀਕੇ ਦੇ ਨਾਲ ਕਲਕੱਤੇ ਦੇ ਵਿੱਚ ਇਹ ਹਾਦਸਾ ਹੋਇਆ ਵਾ, ਕਿਵੇਂ ਸਮੁੱਚੀ ਪੀਸੀਐਮਐਸ ਐਸੋਸੀਏਸ਼ਨ ਤੇ ਖਾਸ ਤੌਰ ਤੇ ਉਹ ਯੰਗਸਟਰ ਫੀਮੇਲ ਡਾਕਟਰ ਕਿਵੇਂ ਵੇਖਦੇ?
ਬਹੁਤ ਹੀ ਨਿੰਦਣਯੋਗ, ਬਹੁਤ ਹੀ ਮਾੜਾ ਅਤੇ ਇਹਦੀ ਜਿੰਨੀ ਨਿੰਦਿਆ ਕਰ ਸਕੇ ਉਨੇ ਘੱਟ ਹੈ। ਸ਼ਬਦਾਂ ਦੀ ਸ਼ਬਦਾਂ ਦੀ ਵੀ ਘਾਟ ਹੈ ਜੋ ਉੱਥੇ ਹੋਇਆ ਹੈਗਾ ਆ। ਉਹਦੇ ਵਿੱਚ ਦੇਖੋ, ਇਕੱਲੇ ਡਾਕਟਰ ਦੇ ਹੀ ਨਹੀਂ ਜਾਂ ਕਿਸੇ ਕਿੱਤੇ ਦੀ ਗੱਲ ਨਹੀਂ, ਇਹ ਹੁਣ ਗੱਲ ਸਿੱਧੇ ਹਿਊਮੈਨਿਟੀ ਦੀ ਹੈ ਕਿ ਕਿਸੇ ਕਿਸੇ ਦੀ ਧੀ, ਕਿਸੇ ਦੀ ਭੈਣ, ਸਾਡੀਆਂ ਮਾਵਾਂ, ਭੈਣਾਂ, ਧੀਆਂ, ਪਤਨੀਆਂ ਹਨ, ਕਿ ਕਿਵੇਂ ਦਾ ਵਰਕਿੰਗ ਐਨਵਾਇਰਮੈਂਟ ਹੈਗਾ ਜੋ ਛੱਤੀ ਘੰਟੇ ਡਾਕਟਰ ਡਿਊਟੀ ਕਰ ਰਹੀ ਹੈ, ਉਹਦੇ ਨਾਲ ਇਹੋ ਜਿਹਾ ਘਿਨਾਉਣਾ ਕਾਰਨਾਮਾ ਹੁੰਦਾ ਹੈ ਤੇ ਉਹ ਡਿਊਟੀ ਦੌਰਾਨ ਆਪਣੀ ਜਾਨ ਦੇ ਦਿੰਦਾ ਹੈ।
ਹੂੰ ਬਿਲਕੁਲ ਠੀਕ। ਹੂੰ ਹੂੰ ਹੂੰ
ਜਿੱਥੇ ਕਿ ਉਸ ਤੋਂ ਬਾਅਦ ਵੀ ਜਦੋਂ ਹੁੰਦਾ ਹੈ ਕਿ ਉੱਥੇ ਪ੍ਰੋਟੈਸਟ ਜਿਹੜੇ ਡਾਕਟਰ ਕਰ ਰਹੇ, ਉਸ ਤੋਂ ਵੀ ਨਿੰਦਣਯੋਗ ਹੈ ਕਿ ਉਹਨਾਂ ਤੇ ਅਟੈਕ ਕੀਤਾ ਜਾਂਦਾ ਮੌਬ ਤੋਂ, ਤੇ ਇਹਦਾ ਮਤਲਬ ਬਹੁਤ ਹੀ ਘਿਨਾਉਣਾ ਤੇ ਹੌਰੀਫਿਕ, ਹੋਰੈਂਡਸ, ਬਹੁਤ ਹੀ ਮਾੜੀ ਗੱਲ ਹੈ।
ਨਿਖੇਧੀ ਜ਼ਰੂਰ ਕੀਤੀ ਜਾ ਰਹੀ ਹੈ ਇਸ ਘਟਨਾ ਦੀ ਸਮੁੱਚੇ ਭਾਰਤ ਦੇ ਵਿੱਚ, ਪਰ ਮੈਂ ਮੌਜੂਦਾ ਸਮੇਂ ਦੀ ਗੱਲ ਕਵਾਂਗਾ ਕਿ ਇਸ ਵਕਤ ਸਰਕਾਰੀ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਦੇ ਇੰਤਜ਼ਾਮਾਤ ਕੀ ਨੇ?
ਸਰ, ਸਿਕਿਉਰਿਟੀ ਬਹੁਤ ਹੀ ਜ਼ਿਆਦਾ ਪੂਅਰ ਹੈ। The word is poor, I will not hold back.
ਹੂੰ ਹੂੰ
ਆਪਾਂ ਨੂੰ ਤੁਸੀਂ ਦੇਖਦੇ ਹੋਵੋਗੇ ਕਿ ਤਰ੍ਹਾਂ ਤਰ੍ਹਾਂ ਦੇ ਸਾਨੂੰ ਵਾਇਲੈਂਸ, ਹਿੰਸਾ, ਇਹਦਾ ਸਾਹਮਣਾ ਕਰਨਾ ਪੈਂਦਾ ਹੈ, ਚਾਹੇ ਕਿ ਮੈਡੀਕਲ ਪ੍ਰੋਟੈਕਸ਼ਨ ਐਕਟ ਹੈਗਾ, ਸਰਕਾਰ ਵੱਲੋਂ ਬਣਾਇਆ ਗਿਆ, ਪਰ ਉਹਦੀ ਇੰਪਲੀਮੈਂਟੇਸ਼ਨ ਕੀ ਹੈ?
ਹੂੰ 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 ਹੂੰ
ਹਮਲੇ ਫਿਰ ਵੀ ਲਗਾਤਾਰ ਡਾਕਟਰਸ ਤੇ ਆਉਂਦੇ ਰਹਿੰਦੇ ਨੇ, ਐਫ ਆਈ ਆਰਸ ਹੁੰਦੀਆਂ ਨੇ, ਬਟ ਉਹਦੀ ਪੈਰਵੀ ਕੌਣ ਕਰਦਾ ਹੈ?
ਹੂੰ
ਅਸੀਂ ਲਾਜ਼ ਬਣਾ ਦਿੰਦੇ ਹਾਂ, ਪਰ ਉਹਦੀ ਇੰਪਲੀਮੈਂਟੇਸ਼ਨ ਕੀ ਹੈ?
ਹੂੰ
ਸਾਡੀ ਸਿਕਿਉਰਿਟੀ ਉੱਥੇ ਦੀ ਉੱਥੇ ਖੜੀ ਹੈ, ਕਾਗਜ਼ਾਂ ਵਿੱਚ ਹੋ ਰਿਹਾ, but in the ground, on the ground reality ਬਹੁਤ ਹੀ ਜ਼ਿਆਦਾ ਘਾਟ ਹੈ ਤੇ security is very very poor in reality.
Punjab ਸਰਕਾਰ ਦਾ ਜੇ ਮੈਂ ਡਿਪਾਰਟਮੈਂਟ ਦੀ ਗੱਲ ਕਵਾਂ, ਉਹ ਕਿਸ ਤਰੀਕੇ ਨਾਲ ਇਹਨੂੰ ਇੰਸ਼ੋਰ ਕਰਦਾ ਪਿਆ?
ਕੱਲ ਸਾਡੀ ਸ਼ਾਮੀ ਪੰਜ ਵਜੇ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ ਵਿਖੇ। ਉਹਨਾਂ ਨੇ ਸਾਨੂੰ ਫੁੱਲ ਕੋਆਪਰੇਸ਼ਨ, ਫੁੱਲ ਸਪੋਰਟ ਦਾ ਆਸ਼ਵਾਸਨ ਦਿੱਤਾ ਹੈ, ਪਰੰਤੂ ਅਸੀਂ ਆਸ਼ਵਾਸਨਾਂ ਤੇ ਨਹੀਂ, ਅਸੀਂ ਠੋਸ ਕਦਮਾਂ ਤੇ, ਨੀਤੀਆਂ ਤੇ ਅਤੇ ਕੰਮਾਂ ਕਾਰਾਂ ਤੇ ਹੀ ਇਤਬਾਰ ਕਰਾਂਗੇ।
ਹੂੰ ਹੂੰ ਹੂੰ
ਉਦੋਂ ਹੀ ਅਸੀਂ ਸਾਹ ਲਵਾਂਗੇ ਜਦੋਂ ਕੋਈ ਠੋਸ ਉਪਰਾਲਾ ਕਰਕੇ ਸਰਕਾਰ ਜੋ ਸਾਡੀ ਮੰਗ ਹੈ ਸਿਕਿਉਰਿਟੀ ਦੀ ਖਾਸ ਤੌਰ ਤੇ, ਉਹਨੂੰ ਮੰਨ ਕੇ ਅਮਲ ਵਿੱਚ ਲਿਆ ਕੇ ਸਿਕਿਉਰਿਟੀ ਦੇ ਪੂਰੇ ਪੁਖਤਾ ਇੰਤਜ਼ਾਮ ਕਰੇਗੀ।
ਹੂੰ ਸਟਾਫ ਦੀ ਜਿਸ ਤਰੀਕੇ ਦੇ ਨਾਲ ਕਮੀ ਹੈ, ਕਈ ਵਾਰ ਸਰਕਾਰ ਤੱਕ ਮੰਗ ਪੱਤਰ ਵੀ ਗਏ ਨੇ, ਅਕਸਰ ਖਬਰਾਂ ਆਉਂਦੀਆਂ ਨੇ ਪੰਜਾਹ ਪੰਜਾਹ ਪੇਸ਼ੈਂਟ ਤੇ ਇਕੱਲੀ ਇੱਕ ਨਰਸ ਜਿਹੜੀ ਉਹਨਾਂ ਨੂੰ ਟੈਕਲ ਕਰਦੀ ਹੈ।
ਹਾਂਜੀ। ਹਾਂਜੀ।
ਉਸ ਵੇਲੇ ਸਿਚੁਏਸ਼ਨ ਕਿਸ ਤਰੀਕੇ ਦੇ ਨਾਲ ਹੁੰਦੀ ਹੈ ਤੇ ਖਾਸ ਤੌਰ ਤੇ ਕਈ ਵਾਰ ਪੇਸ਼ੈਂਟ ਵੀ ਮਿਸਬਿਹੇਵ ਕਰਦਾ, ਗੱਲ ਪੈਣ ਨੂੰ ਵੀ ਆਉਂਦਾ, ਉਹਨੂੰ ਕਿਵੇਂ ਟੈਕਲ ਕੀਤਾ ਜਾ ਰਿਹਾ ਤੇ ਹਾਲਾਤ ਮੈਂ ਜਾਣਨੀ ਚਾਹਾਂਗਾ ਕਿ ਕਿਸ ਤਰੀਕੇ ਨਾਲ ਬਣਦੇ ਨੇ।
ਦੇਖੋ, ਜਦੋਂ ਆਪਾਂ ਵਾਰ-ਵਾਰ ਇਹਨਾਂ ਨੂੰ ਲਿਖ ਕੇ ਦੇ ਰਹੇ ਹਾਂ ਕਿ ਸਾਡੇ ਕੋਲ ਸਟਾਫ ਦੀ ਕਮੀ ਹੈ ਤੇ ਇੱਕ ਇੱਕ ਸਟਾਫ ਦੋ ਦੋ ਵਾਰਡ ਕਰ ਰਿਹਾ। ਹੁਣ ਵੀ ਸਾਡੇ ਹਸਪੀਟਲ ਦੇ ਵਿੱਚ ਸਟਾਫ ਦੀ ਕਮੀ ਹੈ, ਕਿਉਂਕਿ ਕਈ ਵਾਰਡਾਂ ਅਸੀਂ ਬੰਦ ਵੀ ਕੀਤੀਆਂ, ਸਭ ਨੂੰ ਪਤਾ ਹੈ, ਤੇ ਉੱਪਰੋਂ ਪ੍ਰੈਸ਼ਰ ਪੈ ਰਿਹਾ ਕਿ ਉਹ ਵਾਰਡਾਂ ਖੋਲ੍ਹੀਆਂ ਜਾਣ।
ਬਿਲਕੁਲ ਠੀਕ ਹੈ। ਹੂੰ
ਤੇ ਅਸੀਂ ਇਹੀ ਵਾਰ-ਵਾਰ ਕਹਿ ਰਹੇ ਹਾਂ ਕਿ ਜੇ ਉਹ ਵਾਰਡਾਂ ਖੋਲ੍ਹਣੀਆਂ ਤੇ ਸਟਾਫ ਭਰਤੀ ਕੀਤਾ ਜਾਵੇ, ਤਾਂ ਜੋ ਅਸੀਂ ਤਾਂ ਪਬਲਿਕ ਨੂੰ ਜਿਹੜੀ ਉਹਨਾਂ ਦੀ ਉਹ ਸੇਵਾ ਹੈ ਉਹ ਠੀਕ ਢੰਗ ਨਾਲ ਦੇ ਸਕੀਏ।
ਬਿਲਕੁਲ ਠੀਕ ਹੈ। ਹੂੰ
ਪਰ ਅਜੇ ਤੱਕ ਉਹਦਾ ਕੋਈ ਸੋਲਿਊਸ਼ਨ ਨਹੀਂ ਨਿਕਲਿਆ ਤੇ ਜਿਹੜੇ ਕੁੜੀਆਂ ਕੰਮ ਕਰ ਰਹੀਆਂ, ਓਵਰਲੋਡ ਉਹਨਾਂ ਤੇ ਵਰਕ ਪੈ ਰਿਹਾ ਹੈ ਤੇ ਉਹ ਬਹੁਤ ਜ਼ਿਆਦਾ ਮੈਂਟਲੀ ਤੇ ਫਿਜ਼ੀਕਲੀ ਹਰਾਸਮੈਂਟ ਹੋ ਰਹੀ ਹੈ।
ਹੂੰ ਬਿਲਕੁਲ ਠੀਕ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼
ਮੈਂ ਇਸ ਤਰ੍ਹਾਂ ਗੱਲ ਅਹ, ਕਰ ਰਹੀ ਹਾਂ ਕਿ ਜਿੱਦਾਂ ਸਿਵਲ ਹਸਪੀਟਲ ਦੇ ਵਿੱਚ ਸਟਾਫ ਦੀ ਕਮੀ ਹੈ, ਦੂਜੇ ਨੰਬਰ ਤੇ ਸਿਕਿਉਰਿਟੀ ਦੀ ਵੀ ਕਮੀ ਹੈ।
ਹਾਂ,
ਜਿੱਦਾਂ ਸਾਡੀਆਂ ਸਟਾਫ ਨਰਸਿਸ ਸ਼ਿਫਟਿੰਗ ਡਿਊਟੀਆਂ ਕਰਦੀਆਂ, ਈਵਨਿੰਗ ਨਾਈਟ ਕਰਦੀਆਂ ਹੈਗੀਆਂ, ਉਹਨਾਂ ਲਈ ਇਕੱਲੀ ਸਟਾਫ ਹੁੰਦੀ ਹੈ, ਦੋ ਦੋ ਵਾਰਡਾਂ ਨੂੰ ਸਾਂਭ ਰਹਿ- ਸਾਂਭਦੀ ਹੈ।
ਬਿਲਕੁਲ ਠੀਕ ਹੈ। ਹਾਂ,
ਉੱਥੇ ਐਮਐਲਸੀ ਪੇਸ਼ੈਂਟ ਵੀ ਹੁੰਦੇ ਆ, ਉਹਦੇ ਕਿੰਨੇ ਕਿੰਨੇ ਅਟੈਂਡੈਂਟਸ ਹੁੰਦੇ ਆ, ਉਹਨਾਂ ਤੇ ਕਈ ਵਾਰੀ ਹਮਲਾ ਤੱਕ ਕਰ ਦਿੰਦੇ ਆ।
ਬਿਲਕੁਲ ਠੀਕ।
ਡਾਕਟਰਸ ਦੇ ਨਾਲ ਨਾਲ ਸਟਾਫ ਨਰਸਿਸ ਤੇ ਵੀ ਹਮਲਾ ਹੋ ਰਿਹਾ।
ਹੂੰ
ਹੁਣ ਜਿੱਦਾਂ ਸਾਡੀ ਰੀਸੈਂਟਲੀ ਆਹ ਉਧਰ ਕੈਲਕਟਾ ਦੀ ਘਟਨਾ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਹੋਈ ਹੈ, ਉਹ ਸਾਡੀ ਸਟਾਫ ਨਰਸਿਸ ਦਾ ਸੇਮ ਰੇਪ ਤੇ ਸੇਮ ਮਰਡਰ ਕੇਸ ਹੈ।
ਹੂੰ ਹੂੰ ਹਾਂ,
ਇਸੇ ਕਰਕੇ ਸਾਡੀ ਅਸੀਂ ਪੀਸੀਐਮਐਸ ਐਸੋਸੀਏਸ਼ਨ ਦੇ ਨਾਲ ਮ- ਮਿਲ ਕੇ ਇਕੱਠੇ ਹੋਏ ਆ। ਸਾਡੀ ਯੂਨਾਈਟਿਡ ਨਰਸਿੰਗ ਐਸੋਸੀਏਸ਼ਨ, ਮੈਂ state cashier and district vice president ਵਜੋਂ ਬੋਲ ਰਹੀ ਹਾਂ ਤੇ ਸਾਨੂੰ ਸਿਕਿਉਰਿਟੀ ਦੀ ਅਤਿਅੰਤ ਜ਼ਰੂਰਤ ਹੈ।
ਠੀਕ ਹੈ, ਠੀਕ ਹੈ, ਠੀਕ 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 ਹੈ, ਸ਼ੁਕਰੀਆ, ਧੰਨਵਾਦ। ਇਹ ਤੁਸੀਂ ਗੱਲਬਾਤ ਸੁਣੀ ਹੈ, ਫਰੰਟ ਲਾਈਨ ਉਹ ਵਰਕਰ ਨੇ ਜੋ ਡਿਪਾਰਟਮੈਂਟ 'ਚ ਦਿਨ ਰਾਤ ਕੰਮ ਵੀ ਕਰਦੇ ਨੇ, ਪਰ ਘਟਨਾ ਜ਼ਰੂਰ ਹੁੰਦੀਆਂ ਨੇ, ਪਿਛਲੇ ਸਮੇਂ ਦੇ ਵਿੱਚ ਵੀ ਹੋਈਆਂ, ਪਰ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਬਣੇ ਨੇ, ਖਾਸ ਤੌਰ ਤੇ ਸਿਕਿਉਰਿਟੀ ਨੂੰ ਲੈ ਕੇ ਜੋ ਇਸ਼ੂ ਨੇ, ਰਿਪੋਰਟਾਂ ਤਮਾਮ ਬਣਦੀਆਂ ਨੇ, ਕਾਰਵਾਈਆਂ ਦੀ ਵੀ ਗੱਲ ਹੁੰਦੀ ਜਾਂਦੀ ਹੈ, ਪਰ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਪੰਜਾਬ ਸਰਕਾਰ ਦੀ ਮੈਂ ਗੱਲ ਕਰਾਂ, ਹੈਲਥ ਡਿਪਾਰਟਮੈਂਟ ਦੀ ਕਰਾਂ, ਬਹੁਤ ਦੇਰ ਹੋ ਗਿਆ ਸਾਨੂੰ ਵੀ ਕਵਰ ਕਰਦੇ, ਪਰ ਸਮੱਸਿਆ ਜਿਹੜੀ ਹੱਲ ਨਹੀਂ ਹੋ ਰਹੀ। ਫਰੰਟ ਲਾਈਨ ਫੀਮੇਲ ਵਰਕਰ ਵੀ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਵਾਰਡ ਦੇ ਵਿੱਚ ਸਿਚੁਏਸ਼ਨ ਬਣਦੀ ਹੈ, ਜ਼ਰੂਰ ਸਰਕਾਰ ਨੂੰ ਇਸ ਬਾਰੇ ਸੋਚਣ ਦੀ ਵੀ ਲੋੜ ਹੈ ਤੇ ਜ਼ਰੂਰ ਜਿਹੜਾ ਕਿ ਜ਼ਮੀਨੀ ਹਕੀਕਤ ਤੇ ਪੱਧਰ ਤੇ ਆ ਕੇ ਕੰਮ ਕਰਨ ਦੀ ਲੋੜ ਹੈ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਕੋਲ ਰਿਪੋਰਟਸ ਨਹੀਂ ਹੈ, ਇਹ ਮੇਰੇ ਮਗਰ ਤੁਸੀਂ ਜਿਹੜਾ ਡਾਕਟਰਾਂ ਦਾ ਕਾਫਲਾ ਤੇ ਨਰਸਿੰਗ ਦਾ ਦੇਖ ਪਾ ਰਹੇ ਹੋ, ਇਕੱਲੇ ਇਕੱਲੇ ਕੋਲ ਰਿਪੋਰਟ ਲੈ ਕੇ ਇਹਨਾਂ ਕੋਲ ਪੁੱਛ ਕੇ ਹੀ ਇੰਪਲੀਮੈਂਟ ਕੀਤਾ ਜਾ ਸਕਦਾ ਹੈ ਸਿਸਟਮ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਸੁਚਾਰੂ ਬਣਾਉਣਾ। ਮੈਂ ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, jalandhar.